ਸਸਰੀ ਕਾ ਜੇ ਸਾਰਿਆਂ ਨੂੰ ਅੱਜ ਆਪਾਂ ਭੁਜੇ ਛੋਲਿਆਂ ਦੀ ਪੰਜੀਰੀ ਬਣਾਵਾਂਗੇ ਅੱਧਾ ਕਿਲੋ ਛੋਲੇ ਐ 100 ਗ੍ਰਾਮ ਕੇ ਹੋਏਗਾ ਤੇ ਕਿੰਨੇ ਗ੍ਰਾਮ ਆ ਚੀਜ਼ਾਂ ਆ ਖੋਪਾ ਗੁਦਾਮ ਤੇ ਮਗਜ ਖਸਖਸ ਤੇ ਆ ਤੇ ਕਿੰਨੇ ਗ੍ਰਾਮ ਐ ਦਾਖਾਂ ਤੇ ਆ ਮਗਜ ਉਹ ਉਹ ਕਾਜੂ ਐ ਭੁੱਲ ਗਈ ਸੀ ਤੇ ਆਹਾ ਸ਼ੱਕਰ ਐ ਜੀ ਤਿੰਨ ਤਿੰਨ ਕ 100 ਗ੍ਰਾਮ ਸ਼ੱਕਰ ਐ ਹੁਣ ਆਪਾਂ ਛੋਲੇ ਪੀਸਾਂਗੇ ਜੂਸਰ ਚ ਪਾ ਕੇ ਆ ਜੱਗ ਚ ਪਾ ਕੇ ਜੂਸਰ ਤੇ ਪੀਸਾਂਗੇ ਬਾਲੇ ਬਰੀਕ ਨਹੀਂ ਕਰਦੇ ਥੋੜੇ ਜਿ ਮੋਟੇ ਜੇ ਰੱਖਾਂਗੇ ਬਾਲੇ ਬਰੀਕ ਆਟਾ ਜਾਨੀ ਬਣਾਉਂਦੇ ਛੋਲੇ ਆਪਾਂ ਪੀਸ ਲਏ ਹੈਗੇ ਤੇ ਆਪਾਂ ਇਹਦੇ ਵਿੱਚ ਕੌਲੇਜ ਕੱਢ ਲਾਂਗੇ ਵੱਡੇ ਕੌਲੇਜ ਚ ਦੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਈ ਤਰਾਂਗੇ ਤੁਸੀਂ ਕਮੈਂਟ ਕਰਕੇ ਕਹਿੰਦੇ ਸੀ ਹੁਣ ਆਪਾਂ ਕਿਉ ਪਾਵਾਂਗੇ ਤੁਸੀਂ ਕਮੈਂਟ ਕਰਕੇ ਕਹਿੰਦੇ ਹੁੰਦੇ ਸੀ ਵੀ ਸਾਰੀਆਂ ਚੀਜ਼ਾਂ ਦੱਸਿਆ ਕਰੋ ਆ 200 ਗ੍ਰਾਮ ਤੱਕ ਹੀ ਹੋਂ ਦੱਸਿਆ ਤੁਹਾਨੂੰ ਤੇ ਦੂਜੀਆਂ 30-30 ਗ੍ਰਾਮ ਚੀਜ਼ਾਂ ਦੱਸ ਦਿਓ ਸਾਰੀਆਂ ਉਹ ਅੱਧਾ ਕਿਲੋ ਛੋਲੇ ਦਸੇ ਹੈ 300 ਗ੍ਰਾਮ ਸ਼ੱਕਰ ਦਸੀ ਹੈ ਕਿਉਂ ਆਪਾਂ ਨੂੰ ਘੱਟ ਲੱਗਦਾ ਸੀ ਤੇ ਆਪਾਂ ਥੋੜਾ ਜਿਹਾ ਹੋਰ ਪਾਇਆ ਦੋ ਚਮਚੇ ਕਿਉ ਦੇ ਹੁਣ ਪਾਈ ਅੱਕ ਕੇ ਹੋ ਗਿਆ ਲਓ ਆਪਣਾ ਕਿਉ ਗਰਮ ਹੋ ਗਿਆ ਹੁਣ ਆਪਾਂ ਸਾਰਾ ਕੁਸ ਆਹ ਪਹਿਲਾਂ ਭੁੰਨਾਗੇ ਥੋੜਾ ਜਿਹਾ ਫਰਾਈ ਕਰਾਂਗੇ ਵੀ ਜ਼ਿਆਦਾ ਵੀ ਨਹੀਂ ਕਾਜੂ ਪਾਤੇ ਖੋਪਾ मगज बदम डाखा खास खस भुजे छोले अपा बहला आटा भी भुननागा छोलिया का आप बस दो, दो मिनट ही सेक लगे उदो ला लेंगे ਹੁਣ ਆਪਾਂ ਛੋਲੇ ਪਾਵਾਂਗੇ ਭੁੱਜੇ ਅੱਜ ਜਪੀ ਸੇ ਹੋਈ ਆਪਾਂ ਅੰਗ ਮਾਲੀ ਨਹੀਂ ਵਾਲੀ ਥੱਲੇ ਠੀਕ ਜੀ ਰੱਖੀ ਐ ਇਹ ਕਿਹੜਾ ਵਕੀਨ ਆਪਾਂ ਕੱਚਾ ਟਾ ਪੁੰਨਣਾ ਸੀਗਾ चंकी तरह मिला देंगे अपा सारा तो दो तो तीन मिनट हो गए सारा समान पाए नु ਤੇ ਆਪਾਂ ਹੁਣ ਲਾ ਲਾਂਗੇ ਹੁਣ ਆਪਾਂ ਗਰਮ ਗਰਮ ਚੀ ਸੱਕਰ ਪਾ ਦਾਂਗੇ ਜਿੰਨੀ ਕੋ ਲੋੜ ਹੈ ਦੇਖਾਂਗੇ ਜਿਆਦੇ ਹੋਈ ਤਾਂ ਆਪਾਂ ਰੱਖ ਲਾਂਗੇ ਤੇ ਨਹੀਂ ਆਪਾਂ ਸਾਰੇ ਪਾ ਦਾਂਗੇ ਦੇਖ ਕੇ ਪਾਵਾਂਗੇ ਜਿੰਨੇ ਮਿੱਠੇ ਦੀ ਲੋੜ ਅਗਲੇ ਨੂੰ ਹੁੰਦੀ ਉਹਨਾਂ ਕਾ ਪਾ ਸਕਦਾ ਹੈ ਕੋਈ ਵੱਧ ਵੀ ਖਾ ਸਕਦਾ ਤੇ ਕੋਈ ਘੱਟ ਵੀ ਖਾਂਦਾ ਹੈ ਕੋਈ ਵੱਧ ਵੀ ਖਾ ਲੈਂਦਾ ਹੈ ਇਹ ਤਾਂ ਆਪ ਦੀ ਮਨਪਸੰਦ ਹੁੰਦੀ ਹੈ ਬਸ ਆਪਾਂ ਸੱਕਰ ਹੋਰ ਨਹੀਂ ਪਾਉਂਦੇ ਤੇ 50 ਕ ਗ੍ਰਾਮ ਸ਼ੱਕਰ ਆਪਾਂ ਵਿੱਚ ਰੱਖ ਲਈ ਹੈਗੀ ਤੇ ਹੋਰ ਨਹੀਂ ਪਾਉਂਦੇ ਪਾਈਆ ਖਪਾਤੀ ਹੈ ਇਹ ਆਪਾਂ ਐ ਵੀ ਰੱਖ ਖਸਾ ਸਕਦੇ ਆਂ लड्डू बना के भी आप खा सकते हैं थोन दो चार दो चार लड्डू बना के दिखावा जिम्मे अगला मर्जी खा सकता है जो थोड़ी ठंडी होगी हज़े हज गर्म है फिर थावे लगवा ठंडा हो गया अपना माड़ा जा समान अपा हम दो लड्डू बनावा गे ਹਾਂ ਹਾਂ ਇਸ ਤਰ੍ਹਾਂ ਆਪਾਂ ਲੱਡੂ ਬਣਾ ਕੇ ਵੀ ਰੱਖ ਸਕਦੇ ਆ ਤੇ ਉਹ ਵੀ ਰੱਖ ਸਕਦੇ ਆ ਜਦੋਂ ਮੈਂ ਮਾਰਜੀ ਖਾ ਲਉ ਭਲਾ ਇੱਕ ਲੱਡੂ ਖਾ ਲਓ ਰੋਜ਼ ਦਾ ਤੇ ਬਹੁਤ ਤਾਕਤਵਾਰ ਚੀਜ਼ ਹੈ ਇਹ ਬਹੁਤ ਵਧੀਆ ਚੀਜ਼ ਹੈਗੀ ਜੇ ਸਾਡੀ ਵੀਡੀਓ ਪਸੰਦ ਲੱਗੀ ਲੈ ਕਰੇ ਸ਼ੇਅਰ ਕਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ